ਵਿਸ਼ੇਸ਼ ਤੌਰ ਤੇ ਅਸੀਂ ਸਾਡੇ ਮਿੱਤਰ ਜੀਵਨ ਜੀ ਦਾ ਵੀ ਬਹੁਤ ਧੰਨਵਾਦ ਕਰਾਂਗੇ, ਜਿਹੜੇ ਅਕਸਰ ਸਾਨੂੰ ਆਪਣੇ ਅੱਖ ਦੇ ਨਾਲ ਆਪਣੇ ਕੈਮਰੇ ਦੇ ਵਿੱਚ ਬੰਦ ਕਰਦੇ ਰਹਿੰਦੇ ਨੇ। ਤੇ ਚੰਨੀ ਸੱਭਿਆਚਾਰਕ ਮੰਚ, ਪੰਜਾਬੀ ਕਲਾ ਕੇਂਦਰ, ਬਲਕਾਰ ਸਿੱਧੂ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਕਿ
ਅਸੀਂ ਜੀਵਨ ਜੀ ਦੇ ਬੜੇ ਸ਼ੁਕਰਗੁਜ਼ਾਰ ਹਾਂ ਔਰ ਮੈਂ ਇਹਨਾਂ ਨੂੰ ਗਰੋ ਕਰਦੇ ਦੇਖਿਆ ਹੈ ਕਿ ਹੁਣ ਜਦੋਂ ਇਹਨਾਂ ਸਟਾਰਟ ਕੀਤਾ ਸੀਗਾ, ਜਸਟ ਹਾਲੇ ਵੀਡੀਓ ਬਣਾਉਣੇ ਸ਼ੁਰੂ ਕੀਤੀਆਂ ਸੀ, ਪਰ ਆਹਿਸਤਾ ਆਹਿਸਤਾ ਮੈਂ ਦੇਖਿਆ ਇੰਨਾ ਗਰੋ ਕਰ ਗਿਆ। ਹੁਣ ਹੁਣ ਚੰਡੀਗੜ੍ਹ 'ਚ ਇਹਨਾਂ ਦਾ ਇਹਨਾਂ ਦੇ ਬਾਰੇ ਸੁਣਦੇ ਆ, ਜਿਹਨੂੰ ਜਿਹਦੇ ਨਾਲ ਗੱਲ ਕਰੋ ਨਾ, ਉਹ ਕਹਿੰਦੇ ਅੱਛਾ ਜੀਵਨ, ਕਹਿੰਦੇ ਹਾਂ, ਕਿ ਹਰੇਕ ਪਾਰਕ ਵਿੱਚ ਪਹੁੰਚ ਜਾਂਦੇ ਆ, ਹਰੇਕ ਜਗ੍ਹਾ ਪਹੁੰਚ ਜਾਂਦੇ ਆ। ਸੋ ਮੈਨੂੰ ਤਾਂ ਹੁਣ ਕਈ ਵਾਰੀ ਲੱਗਦਾ ਹੈ ਕਿ ਵੀਡੀਓ ਬਣਾ ਕੇ ਇਹ ਤਾਂ ਹੁਣ ਕੁਝ ਹੋਰ ਕਰਨ।
ਇਹ ਸਭ ਦਾ ਪਿਆਰ ਹੈ ਮੈਮ ਦਾ, ਜਿੰਨਾ ਇਹਦਾ ਪਿਆਰ ਮਿਲਦਾ ਦੇਖੋ।
ਨਹੀਂ, ਬਹੁਤ ਅੱਛਾ ਔਰ ਬੜੇ ਪਿਆਰ ਵਾਲੇ ਹੈ ਔਰ ਬੜੇ ਡਾਊਨ ਟੂ ਅਰਥ ਔਰ ਹੰਬਲ ਹੈਗੇ ਹੈ। ਸੋ ਅਸੀਂ
ਇਹਨਾਂ ਦੀ ਵੀਡੀਓ ਪਾਉਂਦੇ ਨੇ, ਸਭ ਤੋਂ ਪਹਿਲੇ ਮੇਰਾ ਅੰਗੂਠਾ ਜਾਂਦਾ ਹੈ, ਪਹਿਲਾਂ ਆਉਂਦਾ ਹੈ।
ਮੈਮ ਦਾ ਕਮੈਂਟ ਪਹਿਲਾਂ ਆਉਂਦਾ, ਜੋ ਮਰਜ਼ੀ ਹੋਵੇ ਤੇ ਲਾਈਕ ਪੂਰਾ ਕਰਦੇ
ਤੇ ਇਹ ਸਾਡਾ ਆਪਣਾ ਬੱਚਾ ਹੈ, ਸਾਡਾ ਆਪਣਾ ਬੇਟਾ ਹੈ ਤੇ ਅਸੀਂ ਇਹਨਾਂ ਨੂੰ ਬਹੁਤ ਪਿਆਰ ਕਰਨੇ। ਜੀਵਨ ਜੀ ਵਰਗੇ ਬੱਚੇ ਹਰ ਜਗ੍ਹਾ, ਹਰ ਜਗ੍ਹਾ ਫੀਲਡ 'ਚ ਹੋਣੇ ਚਾਹੀਦੇ ਨੇ। ਬੜਾ ਹਾਂ,
ਕਹਿੰਦੇ ਕਹਿੰਦੇ ਉਹ ਖਿੜ ਜਾਂਦੀ ਜਗ੍ਹਾ ਜਿੱਥੇ ਪਹੁੰਚ ਜਾਂਦੇ ਆ।
ਬਹੁਤ ਨਾਈਸ ਤੇ ਬਹੁਤ।
ਧੰਨਵਾਦ ਮੈਮ, ਧੰਨਵਾਦ ਜੀ।
ਮੈਂ ਕਹਿਣਾ ਚਾਹਾਂਗਾ ਕਿ ਅ, ਜੀਵਨ ਖੁਦ ਬਹੁਤ ਮਿਹਨਤੀ ਆ ਔਰ ਇਹ ਐਵੇਂ ਕ੍ਰੈਡਿਟ ਦੇ ਦਿੰਦਾ ਮੇਰੇ ਵਰਗੇ ਨੂੰ, ਪਰ ਦਰਅਸਲ ਆਪ ਬਹੁਤ ਮਿਹਨਤੀ। ਸਵੇਰੇ ਉੱਠ ਕੇ ਜਾਣਾ, ਝੀਲ ਤੇ ਜਾਣਾ, ਕਈ ਪਾਸੇ ਜਾਣਾ ਔਰ ਅ, ਫਿਰ ਬਾਕਾਇਦਾ ਉਹ ਕਵਰੇਜ ਕਰਨੀ, ਫਿਰ ਸਾਰਿਆਂ ਦੀ ਰੂਹ ਖੁਸ਼ ਕਰਨੀ, ਤੇ ਇਹ ਜਿਹੜਾ ਪੁੰਨ ਵਾਲਾ ਕੰਮ ਇਹ ਕਰ ਰਹੇ ਆ ਨਾ, ਤੇ ਮੈਂ ਕਹਿੰਦਾ ਵੀ ਪਰਮਾਤਮਾ ਇਹਨਾਂ ਦੇ ਕੰਮਾਂ 'ਚ ਬਰਕਤਾਂ ਪਾਵੇ ਤੇ ਇਸੇ ਤਰ੍ਹਾਂ ਹੀ ਲੋਕਾਂ ਨੂੰ ਖੁਸ਼ੀਆਂ ਤੇ ਪਿਆਰ ਵੰਡਦੇ ਰਹਿਣ।
Thank you, ਧੰਨਵਾਦ ਸਰ। ਇਹ ਮੈਨੂੰ ਬਹੁਤ ਪੁਰਾਣੇ ਜਾਣਦੇ ਆ ਤੇ ਮੈਨੂੰ ਬਹੁਤ ਪਿਆਰ ਦਿੰਦੇ ਆ, ਸਾਡਾ ਹਸੀ ਮਜ਼ਾਕ ਕਰਦੇ ਆ, ਤੇ ਅੱਜ ਜੋ ਵੀਡੀਓ ਵਗੈਰਾ ਮੇਰੀ ਅਪਲੋਡ ਹੋ ਰਹੀਆਂ, ਸਭ ਇਹਨਾਂ ਦਾ ਪਿਆਰ ਆ, ਆਸ਼ੀਰਵਾਦ ਹੈ। ਤੇ ਮੈਂ ਉਮੀਦ ਕਰਦਾ ਕਿ ਮੈਨੂੰ ਇਦਾਂ ਵੀ ਪਿਆਰ ਮਿਲਦਾ ਰਹੇ, ਆਸ਼ੀਰਵਾਦ ਮਿਲਦਾ ਰਹੇ। ਸਰ, ਦੋ ਸ਼ਬਦ ਤੁਸੀਂ ਕੁਝ ਕਹੋਗੇ? ਨਹੀਂ
ਸਾਡੇ ਕਲੱਬ ਵਾਸਤੇ ਜੋ ਜੀਵਨ ਜੀ ਨੇ ਕੀਤਾ ਹੈ, ਉਹ ਸ਼ਾਇਦ ਹੀ ਕੋਈ ਕਰ ਸਕੇ। ਇਹਨਾਂ ਦੇ ਕਰਕੇ ਅਸੀਂ ਵਰਲਡ ਵਾਈਡ ਹੋ ਗਏ ਹਾਂ। ਸਾਰੀ ਦੁਨੀਆ 'ਚ ਜਾਣੇ ਪਛਾਣੇ ਪਹਿਚਾਣੇ ਜਾਂਦੇ ਹਾਂ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। Thank you.
ਕਰਦੇ ਆ। ਹੁਣ ਸਿਮੀ ਮੈਮ ਹੈ ਜਿਹੜੇ ਕਿ ਚਾਹ ਦੀ ਸੇਵਾ ਹਰ ਵਾਰ ਹੀ ਕਰਦੇ ਆ। ਅਬ ਚਾਹ ਦੇ ਵਿੱਚ ਤੁਸੀਂ ਮਤਲਬ ਤੁਸੀਂ ਕਹਿ ਸਕਦੇ ਵੀ ਕੀ ਕੀ ਹੈ ਕੀ ਨਹੀਂ ਹੈ, ਲੇਕਿਨ ਮੈਮ ਦਾ ਪਿਆਰ ਹੈ। ਹਰ ਵਾਰ ਕੋਈ ਫੰਕਸ਼ਨ ਹੋਵੇ ਤਾਂ ਚਾਹ ਦੀ ਡਿਊਟੀ ਮੈਮ ਦੀ ਹੁੰਦੀ ਹੈ। ਤੇ ਪਰਮਾਤਮਾ ਇਹਨਾਂ ਨੂੰ ਖੁਸ਼ ਰੱਖੇ। ਤੇ ਸੱਟ ਵੱਜ ਚੁੱਕੀ ਹੈ, ਜਲਦੀ ਠੀਕ ਹੋ ਜਾਏ ਵੀ, ਤਾਂ ਕਿ ਅਸੀਂ ਮੈਮ ਨੂੰ ਚੰਗੀ ਤਰ੍ਹਾਂ ਦੇਖ ਸਕੀਏ। ਹਾਂ, ਕਿਉਂਕਿ ਦੇਖੋ ਸਾਡੇ ਮੈਂ ਬਹੁਤ ਧੰਨਵਾਦ ਹੈ। ਰੱਬ ਕਰੇ ਖੁਸ਼ੀਆਂ ਤੇ ਰੱਖੇ, ਏਦਾਂ ਹੀ ਸਾਡਾ ਚੈਨਲ ਅੱਗੇ ਵਧੇ ਤੇ ਅਸੀਂ ਸਾਰੇ ਮਿਲ ਕੇ ਤੇ ਖੁਸ਼ੀਆਂ ਹਰ ਵਾਰ ਮਨਾਈਏ।
ਅਸੀਂ ਪੂਰੀ ਸਪੋਰਟ ਕਰਦੇ ਹਾਂ ਤੇ ਕਰਦੇ ਰਵਾਂਗੇ ਹਮੇਸ਼ਾ। ਇਹ ਸਾਡਾ ਬੱਚਾ ਹੈ, ਆਪਣਾ ਪਿਆਰਾ।